ਇਹ ਭਾਈ ਹੁਣਾਂ ਦੇ ਘਰ ਵਿੱਚ ਕੋਈ ਡੰਗਰ ਨਹੀਂ ਬਚਦਾ?
ਹਾਂਜੀ।
ਕੀ ਹੋ ਜਾਂਦਾ ਹੈ?
ਮਰ ਜਾਂਦਾ ਹੈ, ਮਤਲਬ ਕਿ 10-15 ਦਿਨ ਹੀ ਕਰਦਾ ਹੈ।
10-15 ਦਿਨਾਂ ਬਾਅਦ ਪੂਰਾ ਹੋ ਜਾਂਦਾ?
ਹਾਂ।
ਕੋਈ ਵੀ ਡੰਗਰ?
ਕੋਈ ਵੀ।
ਕੁੱਤਾ ਕੱਤਾ ਵੀ?
ਕੋਈ ਵੀ ਜਾਨਵਰ।
ਕੋਈ ਵੀ ਜਾਨਵਰ ਇਹਨਾਂ ਦੇ ਘਰ 'ਚ ਬਚਦਾ ਹੀ ਨਹੀਂ ਸੀ। ਤੇ ਮਾਲ ਡੰਗਰ ਤੇ 10-15 ਦਿਨਾਂ 'ਚ ਡੈੱਡ ਹੋ ਜਾਂਦਾ ਸੀ। ਅੱਜ ਤੋਂ ਮਹੀਨਾ ਕੁ ਪਹਿਲਾਂ ਅਸੀਂ ਗਏ, ਇਹਨਾਂ ਸਾਨੂੰ ਬੁਲਾਇਆ ਸੀ ਆਪਣੇ ਘਰ 'ਚ, ਪਹਿਲੀ ਵਾਰੀ ਅਸੀਂ ਗਏ ਸਾਂ। ਔਰ ਉੱਦਣ ਇਹਨਾਂ ਦੇ ਡੈਡੀ ਨੇ ਵੀ ਦੱਸਿਆ ਹੈ ਕਿ ਸਾਡੇ ਘਰ 'ਚ ਕੋਈ ਵੀ ਡੰਗਰ ਨਹੀਂ ਬਚਦਾ। ਸੋ ਉੱਥੇ ਬੈਠਿਆਂ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਭਾਈ ਜੀ, ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਅੱਜ ਤੁਹਾਨੂੰ ਇੱਕ ਗੱਲ ਕਹਿ ਦਿੰਦੇ ਹਾਂ, ਅੱਜ ਤੋਂ ਬਾਅਦ 'ਚ, ਪਹਿਲਾਂ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਪਹਿਲਾਂ ਤੁਸੀਂ ਨਹੀਂ ਸੀ ਚਰਚ ਵਾਲੇ।
ਹਾਂਜੀ।
ਹੁਣ ਤੁਸੀਂ ਚਰਚ ਨਾਲ ਜੁੜੇ ਹੋ ਤੇ ਸਾਨੂੰ ਪਤਾ ਚਰਚ 'ਚ ਕੀ ਬਰਕਤਾਂ ਹੁੰਦੀਆਂ, ਤੇ ਅਸੀਂ ਅੱਜ ਤੁਹਾਨੂੰ ਉਹ ਦੱਸ ਦਿੰਦੇ ਹਾਂ। ਪਹਿਲਾਂ ਤੁਹਾਡੇ ਮਰਦੇ ਹੋਣਗੇ, ਠੀਕ ਆ, ਅੱਜ ਤੋਂ ਬਾਅਦ 'ਚ ਯਿਸੂ ਦੇ ਨਾਂ 'ਚ ਮੈਂ ਕਿਹਾ ਤੁਹਾਡਾ ਕੋਈ ਜਾਨਵਰ, ਕੋਈ ਡੰਗਰ ਨਹੀਂ ਮਰੇਗਾ। ਉਹ ਡੰਗਰ ਮਰਨਾ ਤੇ ਕੀ, ਸੋ ਜਿਹੜੇ ਇਹਨਾਂ ਕੋਲ ਡੰਗਰ ਸੀ, ਉਹਨੂੰ ਸ਼ੈਤਾਨ ਕੁਛ ਨਹੀਂ ਕਰ ਸਕਿਆ, ਬਲਕਿ ਉਹ ਸੂ ਪਿਆ ਔਰ ਪਰਮੇਸ਼ਰ ਨੇ ਬਲੈਸ ਕਰਤਾ। ਹੁਣ ਨਿਹਚਾ ਹੋ ਗਈ ਕਿ ਨਹੀਂ?
ਹਾਂਜੀ।
ਪੂਰੀ, ਵੀ ਜੋ ਰੱਬ ਦੇ ਲੋਕ ਕਹਿੰਦੇ ਉਹ ਹੁੰਦਾ ਹੀ ਹੁੰਦਾ।
ਹੁੰਦਾ, ਹੁੰਦਾ।
ਹਾਲੇਲੂਇਆ।
ਹਾਲੇਲੂਇਆ।
ਤੇ ਭਾਈ ਜੀ ਵਿਸ਼ਵਾਸ ਦੇ ਨਾਲ ਸਾਰੀ ਸੰਗਤ ਲਈ ਫੀਡ ਵੀ ਲੈ ਕੇ ਆਏ ਆ। ਤੇ ਹੁਣ ਭਾਵੇਂ ਜਿੰਨੇ ਮਰਜ਼ੀ ਡੰਗਰ ਮੇਰਾ ਵੀਰ ਰੱਖ, ਸ਼ੈਤਾਨ ਨਹੀਂ ਉਹਨਾਂ ਦਾ ਕੋਈ ਵਿਗਾੜ ਸਕੂ। ਠੀਕ ਆ?
ਠੀਕ।
ਹਾਲੇਲੂਇਆ।
ਹਾਲੇਲੂਇਆ।